ਆ ਕਮਜ਼ੋਰੀਆਂ ਤਾਦੀਵਾਲ ਸਾਹਿਬ ਸਰਕਾਰ ਦੀਆਂ ਕਮਜ਼ੋਰੀਆਂ ਨਹੀਂ ਦਿੱਤੀਆਂ ਇਹ ਪਾਉਂਦਾ ਮੈਂ ਨੇ ਸੁਣ ਕੇ ਪਿਆਰੀ ਇਹ ਪਾਉਂਦਾ ਮੈਂ ਖੁੱਲ ਕੇ ਪਿਆਰੇ ਇਸੇ ਮੈਂ ਪਰਮਿੰਟ ਦੀ ਅਫਸਰਾਂ ਨੂੰ ਫੋਨ ਕਰਦੇ ਸੀ ਅਫਸਰ ਕਹਿੰਦੇ ਸੀ ਬਾਜੀ ਕੋਈ ਗੱਲ ਨਹੀਂ ਬਾਜੀ ਹੋ ਜਾਏਗਾ ਬਾਜੀ ਕੋਈ ਗੱਲ ਨਹੀਂ ਬਾਜੀ ਇਹ ਗੱਲ ਕਰਦੇ ਜੇ ਬਾਜੀ ਕੰਮ ਹੁਣੀ ਹੋਏਗਾ ਵਰਤਾਤਿਰੋ ਸਾਹਿਬਾਨ ਅਤੇ ਸ੍ਰੀ ਹੁੰਦਾ ਕਾਮਨੇਸੀ ਹੁੰਦਾ ਪਹਿਚ ਕੀਤਾ ਜਾਂਦਾ ਸੀ ਫਰਜ਼ੇ ਬੋਲੰਪਿਆ ਨੂੰ ਬੇਚਿਤ ਕੀਤਾ ਜਾਂਦਾ ਸੀ ਅੱਜ ਸਮੇਂ ਅੱਜ ਵਕਤ ਦਿਹਾਤੀ ਵੀ ਨਾਲ ਸੀ ਚੇਤੇ ਅੱਜ ਵੀ ਨਾਲ ਸੀ ਜਾ ਕੇ ਇਹ ਭੋਜ 2027 ਨੂੰ ਬਤਨ ਗਿਆ ਹੈ ਬਦਲਾਅ ਤਾਂ ਤੁਸੀਂ ਨਰਾ ਦੇਖਿਆ ਜੀ ਜਦੀਵਤ ਸਾਹਿਬ ਕੀ ਬਦਲਾਅ ਹੈ ਪੰਜਾਬ ਦੇ ਵਿੱਚ ਉਸ ਤੋਂ ਮਿਲੂ ਕੋਈ ਬਦਲਾਅ ਨਹੀਂ ਹੋਇਆ ਬਸਾ ਪੱਧਰੀ ਹੋਇਆ ਸਰਪੰਚ ਵਸਾ ਵੰਡ ਕੀ ਹੋਣਾ ਸੀ ਮਿਸਾ ਕਈ ਨਾ ਵੱਧ ਗਿਆ ਪੰਜਾਬ ਦੇ ਅੰਦਰ ਬਾਕੀ ਦਾ ਹੁੰਦਾ ਸੋ ਜ਼ੇਹਰ ਤੋਂ ਮਾਲੋ

ਗੁਰਨਾਮ ਕਰੋ ਬਰੀਏ ਗ੍ਰੈਂਡ ਬਿਜ਼ਨਸ ਮਾਰਨਾ ਕਿਵੇਂ ਮੈਂ ਜਦੋਂ ਗੋਣਕੀਤਾ ਕੰਮ ਕਰਦੋਂ ਦੁਹਰਾਉਂਦੀ ਆਪਾਂ ਮੇਰੇ ਕੋਲ 100 ਮੰਗੀ ਗਈ 10 ਲੱਖ ਰੁਪਈਆ ਤੇ ਜਦੋਂ ਮੈਂ ਕਿਸੇ ਐਫਐਲ ਦਾ ਫੋਟੋ ਕਰਾਤਾ ਤੇ 100 ਤੋਂ 25 ਲੱਖ ਰੁਪਈਆ ਤੇ ਇਹ ਬਦਲਾਵਾ ਆ ਸਰਕਾਰ ਦਾ ਇਹ ਕਿੰਨਾ ਜ਼ਿੰਦਾਬਾਦ ਬਦਲਾਵਾ ਹੈ ਇਹ ਕੋਈ ਬਦਲਾਅ ਨਹੀਂ ਹੈ ਏਡਮਿਨਿਸਟ੍ਰੇਸ਼ਨ ਨੂੰ ਬਸ ਪਾਣੀ ਪੈਗੀ ਚੰਗੀ ਦਵਾਈ ਨਾਲ ਬਸ ਪਾਣੀ ਪੈਗੀ ਸਾਰੇ ਖਾਣਿਆਂ ਦੇ ਵਿੱਚ ਥੋਲੋ ਜੇ ਤੁਸੀਂ ਐਸਾ ਚੋ ਆਪਣੇ ਨਾਮ ਲਾਏ ਇਹੋ ਵੀ ਕੰਪਨੀ ਦੇਕਰ ਤੁਹਾਨੂੰ ਸਾਫ ਕਰਦੀ ਹੈ ਸਾਰੇ ਖਾਣਿਆਂ ਦੇ ਵਿੱਚ ਐਸਾ ਚੋ ਬੰਦ ਦੇ ਆਪਣੇ ਗੱਲਾਂ ਕਰਦੇ ਹੋ ਤੁਸੀਂ ਗੱਲਾਂ ਕਰਦੇ ਹੋ ਸਰਦਾਰ ਮਨਜੀਤ ਨੂੰ ਬੇਜਤ ਕਰਕੇ ਜਿੱਤਾ ਜਾਂਦਾ ਕੀ ਜੁੜਦਾ ਸੱਜਣ ਦੀ ਪਰਦੇ ਦੇ ਵਿੱਚ ਕੇ ਆਮ ਆਦਮੀ ਪਾਰਟੀ ਦਾ ਵਲੰਟੀਅਰ ਨੂੰ ਬਹਿਣ ਵਾਸਤੇ ਕੁਰਸੀ ਦਾ ਆਫਰ ਕਰਦੇ ਅਸੀਂ ਕੀ ਜੁੜਦਾ ਸੱਜਣ ਦੀ ਅਹੋਜੇ ਸੱਜਣ ਨੂੰ ਅਹੋਜੇ ਟੀਐਸਪੀ ਨੂੰ ਅਹੋਜੇ ਤਸਵੀਰਦਾਰ ਨੂੰ ਸਾਜੀਵਾ ਸਾਹਿਬ ਸਾਰੇ ਪਾਰੀ ਤੋਂ ਉਹਨੇ ਭੇਜਿਓ ਉਹਨੂੰ ਪਾਰੇ ਪਾਰੀ ਤੇ ਈਰ ਨੂੰ ਪਹੁੰਚਾ ਕੇ ਨਾਵਾ